ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਅੱਜ ਆਪਾਂ ਪੈਂਟ ਪਲਾਜੋ ਦੀ ਕਟਿੰਗ ਕਰ ਰਹੇ ਹਾਂਗੇ। ਆਪਾਂ ਇਹਦੀ ਅੱਠ ਇੰਚ ਮੂਰੀ ਰੱਖਣੀ ਹੈ ਜੀ, ਬਾਹਲੀ ਜ਼ਿਆਦਾ ਛੋਟੀ ਮੂਰੀ ਨਹੀਂ ਰੱਖਣੀ, ਵੀ ਨਾਰਮਲ ਜੀ ਕਟਿੰਗ ਮੂਰੀ ਰੱਖਣੀ ਹੈ ਆਪਾਂ ਨੇ। ਜੇਕਰ ਵੀ ਜ਼ਿਆਦਾ ਛੋਟੀ ਮੂਰੀ ਰੱਖਣੀ ਹੋਵੇ ਤਾਂ ਸੱਤ ਰਹਿ ਜਾਂਦੀ ਹੈ ਜੀ, ਇਸ ਤੋਂ ਘੱਟ ਮੂਰੀ ਸੈੱਟ ਨਹੀਂ ਆਉਂਦੀ। ਜੇ ਪਤਲੇ ਬੰਦੇ ਦੀ ਹੈ ਤਾਂ ਸਾਢੇ ਛੇ ਰਹਿ ਜਾਂਦੀ ਹੈਗੀ। ਅਤੇ ਆਪਾਂ ਇਹਦੀ ਕਟਿੰਗ ਕਰਨ ਲੱਗੇ ਹਾਂ ਜੀ। ਸਾਰਿਆਂ 'ਚੋਂ ਪਹਿਲਾਂ ਤਾਂ ਤੁਹਾਨੂੰ ਇੰਨਾ ਸੌਖਾ ਤਰੀਕਾ ਦੱਸੂ, ਤੁਸੀਂ ਆਰਾਮ ਨਾਲ ਕਟਿੰਗ ਕਰ ਸਕਦੇ ਹੋ ਪੈਂਟ ਪਲਾਜੋ ਦੀ, ਨਾ ਤੁਹਾਡਾ ਪਲਾਜੋ ਘੁੰਮੂਗਾ ਅਤੇ ਨਾ ਖਿੱਚ ਮਾਰੂਗਾ, ਜਿਵੇਂ ਕਈ ਵਾਰੀ ਉੱਪਰ ਜੇ ਚੜ੍ਹਨ ਲੱਗ ਜਾਂਦਾ। ਇਹਦੇ ਲਈ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਜੀ, ਆਪਾਂ ਉਹ ਵੀ ਦੱਸਾਂਗੇ। ਜਿਵੇਂ ਇਹਨਾਂ ਦੇ ਜਿਹੜੇ ਥਾਈਜ਼ ਦਾ ਨਾਪ ਹੈਗਾ ਉਹ ਛੱਬੀ ਇੰਚ ਹੈਗਾ, ਅਤੇ ਆਪਾਂ ਇਹਦੇ ਵਿੱਚ ਲੂਜ਼ਿੰਗ ਪਾ ਕੇ ਇਹਦਾ ਤੀਹ ਇੰਚ ਦੇ ਹਿਸਾਬ ਨਾਲ, ਤੀਹ ਦਾ ਹਾਫ ਪੰਦਰਾਂ ਹੋ ਗਿਆ ਜੀ। ਆਪਾਂ ਪੰਦਰਾਂ ਚੋਂ ਇੱਕ ਪੱਲਾ ਵੱਡਾ ਛੋਟਾ ਰੱਖਦੇ ਹੁੰਦੇ ਨੇ, ਪੰਦਰਾਂ ਚੋਂ ਆਪਾਂ ਇੱਕ ਘਟਾ ਦਾਂਗੇ, ਚੌਦਾਂ ਅਤੇ ਸੋਲਾਂ ਦਾ ਆਪਣੇ ਜਿਹੜੇ ਦੋਨੋਂ ਪੱਲੇ ਹੋ ਗਏ ਇਹ। ਅਤੇ ਆਪਾਂ ਇਹਦੀ ਲੈਂਥ ਲੈਣੀ ਹੈ, ਇਹਦੀ ਟੋਟਲ ਲੈਂਥ ਹੈ ਜੀ ਚੌਂਤੀ ਇੰਚ ਤਿਆਰ ਰੱਖਣਾ ਆਪਾਂ ਨੇ ਇਹ। ਤਾਂ ਆਪਾਂ ਇਹਦੀ ਜਿਹੜੀ ਕਟਿੰਗ ਹੈ ਉਹ ਸਾਢੇ ਤੇਤੀ ਕਰਾਂਗੇ, ਕਿਉਂਕਿ ਅੱਧਾ ਇੰਚ ਮਾਰਜਨ 'ਚ ਰਹਿ ਕੇ ਤੇਤੀ ਹੋ ਜਾਊਗਾ। ਇੱਕ ਇੰਚ ਦੀ ਆਪਣੀ ਉੱਤੇ ਬੈਲਟ ਲੱਗ ਜਾਂਦੀ ਹੈ, ਇੱਕ ਇੰਚ ਤੋਂ ਸੂਤਕ ਭਰ ਉੱਪਰ ਹੁੰਦੀ ਹੈ ਜੀ ਬੈਲਟ ਦੀ ਚੌੜਾਈ ਜਿਹੜੀ ਹੁੰਦੀ ਹੈ, ਅਤੇ ਇੱਕ ਇੰਚ ਦੀ ਆਪਣੀ ਬੈਲਟ ਲੱਗ ਕੇ ਇਹਨੇ ਚੌਂਤੀ ਤਿਆਰ ਹੋ ਜਾਣਾ ਜੀ। ਆਪਾਂ ਨੀਚੇ ਇਹਦੇ ਮੂਰੀਆਂ ਦੇ ਵਿੱਚ ਰੱਖਾਂਗੇ ਢਾਈ ਇੰਚ ਐਕਸਟਰਾ, ਤੁਸੀਂ ਦੋ ਵੀ ਰੱਖ ਸਕਦੇ ਹੋ, ਜੇ ਚੌੜੀ ਮੂਹਰੀ ਮੋੜਨੀ ਹੈ ਤਾਂ ਢਾਈ ਰੱਖ ਸਕਦੇ ਹੋ। ਮੈਂ ਇਹਦੇ ਵਿੱਚ ਮੂਰੀ ਦਾ ਮਾਰਜਨ ਰੱਖੂੰਗੀ ਜੀ ਢਾਈ ਇੰਚ, ਆਪਾਂ ਇਹ ਰੱਖਾਂਗੇ ਅਤੇ ਸਾਢੇ ਤੇਤੀ ਇੰਚ ਦੀ ਢਾਈ ਤੋਂ ਬਾਅਦ ਕਟਿੰਗ ਕਰਾਂਗੇ। ਢਾਈ 'ਚ ਸਾਢੇ ਤੇਤੀ 'ਚ ਢਾਈ ਇੰਚ ਪਾ ਦਿਓ ਤਾਂ ਛੱਤੀ ਇੰਚ ਆਪਾਂ ਇਹਦੀ ਟੋਟਲ ਲੈਂਥ ਰੱਖਣੀ ਆ ਜੀ। ਅਤੇ ਆਪਾਂ ਇਹਨੂੰ ਚੌਦਾਂ ਇੰਚ ਦੀ ਆਪਾਂ ਨੇ ਜਿਹੜੀ ਚੌੜਾਈ ਕੱਟਾਂਗੇ, ਚੌਦਾਂ ਇੰਚ ਦੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰਨੀ ਹੈ ਜੀ। ਚੌਦਾਂ ਇੰਚ ਚੌੜਾਈ ਅਤੇ ਛੱਤੀ ਇੰਚ ਲੰਬਾਈ। ਆਪਾਂ ਚੌਦਾਂ ਚੌਦਾਂ 'ਤੇ ਨਿਸ਼ਾਨ ਲਾ ਕੇ ਇੱਕ ਦੋ ਪੱਲੇ ਜਿਹੜੇ ਆਪਣੇ ਫਰੰਟ ਵਾਲੇ ਉੱਤਰ ਜਾਣਗੇ। ਇਹ ਫਿਰ ਇਸ ਤੋਂ ਬਾਅਦ ਆਪਾਂ ਨੇ ਕਾਟਾਂ ਪਾਉਣੀਆਂ ਨੇ। ਪਹਿਲਾਂ ਤੁਸੀਂ ਇਹਨੂੰ ਵੀ ਸਹੀ ਤਰੀਕੇ ਨਾਲ ਨਾਪ ਲਿਓ। ਆਪਾਂ ਨੇ ਜਿਹੜੀ ਉੱਪਰ ਆਸਣ ਦਾ ਰੱਖਿਆ ਜੀ, ਤਾਂ ਆਪਾਂ ਨੇ ਇਹ ਰੱਖਿਆ ਸਾਢੇ ਨੌ ਇੰਚ ਲੰਬਾਈ ਅਤੇ ਸਵਾ ਦੋ ਇੰਚ ਇਹਦੀ ਚੌੜਾਈ ਰੱਖੀ ਹੈ। ਇੱਕ ਇੰਚ ਦਾ ਕੋਰਨਰ 'ਚੋਂ ਆਪਾਂ ਨੇ ਬਾਕਸ ਬਣਾ ਲਿਆ ਸੀ, ਕੋਰਨਰ 'ਚੋਂ ਇੱਕ ਇੰਚ ਦੀ ਆਪਾਂ ਨੇ ਸ਼ੇਪ ਦਿੱਤੀ ਹੈ ਵੀ ਕਾਟ ਪਾਈ ਹੈਗੀ। ਅਤੇ ਇੱਥੇ ਮੂਹਰੀ ਲਈ ਆਪਾਂ ਨੂੰ ਚਾਹੀਦਾ ਜੀ, ਜਿਵੇਂ ਚੌਦਾਂ ਇੰਚ ਹੈ ਉਹਦੇ ਸੱਤ 'ਚ ਸੈਂਟਰ ਕਰ ਲਓ, ਇਹਦੇ ਸੱਤ ਤੱਕ ਵੀ ਜਿਵੇਂ ਜਿੰਨਾ ਇਹ ਪੱਲਾ ਰੱਖਿਆ, ਜੇ ਚੌਦਾਂ ਰੱਖਿਆ ਤਾਂ ਸੱਤ, ਜੇ ਸੋਲਾਂ ਰੱਖਿਆ ਤਾਂ ਅੱਠ।
ਇਹਦੇ ਸੈਂਟਰ 'ਚ ਨਿਸ਼ਾਨ ਲਾ ਲਓ। ਇਹ ਜ਼ਰੂਰੀ ਨੇ ਜੀ, ਇਹਦੇ ਨਾਲ ਆਪਣਾ ਜਿਹੜਾ ਪਲਾਜੋ ਹੈ ਉਹ ਘੁੰਮੂਗਾ ਨਹੀਂ। ਵੀ ਕਈ ਵਾਰੀ ਆਪਣਾ ਪਲਾਜੋ ਟੇਢਾ ਚਲਿਆ ਜਾਂਦਾ, ਉਹ ਨਹੀਂ ਹੋਊਗਾ, ਬਿਲਕੁਲ ਸਿੱਧਾ ਰਹੂਗਾ। ਇਹਦੇ ਸੈਂਟਰ 'ਚ ਆਪਾਂ ਨੇ ਜਿਹੜੇ ਨਿਸ਼ਾਨ ਲਾ ਲੈਣੇ ਨੇ। ਅਤੇ ਐਵੇਂ ਇੱਕ ਸਾਈਡ ਸਾਢੇ ਨੌ ਆਪਾਂ ਝੋਲੀ ਦੀ ਕਾਟ ਪਾਤੀ, ਦੂਜੀ ਸਾਈਡ ਵੀ ਆਪਾਂ ਸਾਢੇ ਨੌ 'ਤੇ ਨਿਸ਼ਾਨ ਲਾ ਲੈਣਾ। ਇਹਦੇ ਨਾਲ ਆਪਣਾ ਮਾਰਜਨ ਹੋ ਜਾਊਗਾ। ਅਤੇ ਮੂਹਰੀ ਰੱਖਣ ਲਈ ਜੀ ਆਪਾਂ ਨੇ ਜਿਵੇਂ ਸੱਤ 'ਤੇ ਨਿਸ਼ਾਨ ਲਾਇਆ ਸੀ, ਆਪਾਂ ਨੇ ਇਹਦੀ ਮੂਹਰੀ ਅੱਠ ਤਿਆਰ ਕਰਨੀ ਹੈਗੀ। ਆਪਾਂ ਅੱਠ ਫਰੰਟ ਪੱਲਾ ਅੱਠ ਰੱਖ ਲਾਂਗੇ ਜੀ, ਬੈਕ ਦਸ ਹੋ ਜਾਊਗਾ। ਉਹਦੇ ਨਾਲ ਕੀ ਹੈਗਾ, ਆਪਣੀ ਜਿਹੜਾ ਦਸ ਅਤੇ ਅੱਠ ਕਿੰਨਾ ਹੋ ਗਿਆ? ਅਠਾਰਾਂ। ਉਹਦੇ ਵਿੱਚੋਂ ਦੋ ਇੰਚ ਨਿਕਲ ਜੂਗਾ ਆਪਣਾ ਸਲਾਈਆਂ 'ਚ, ਸੋਲਾਂ ਰਹਿ ਜੂਗਾ, ਅੱਠ ਇੰਚ ਮੂਹਰੀ ਰਹਿ ਜੂਗੀ ਆਪਣੀ। ਠੀਕ ਹੈ ਜੀ। ਆਪਾਂ ਬਿਲਕੁਲ ਸੈਂਟਰ 'ਚੋਂ ਚਾਰ ਉੱਧਰ ਚਾਰ ਉੱਧਰ ਕਰਕੇ ਸੈਂਟਰ ਵਾਲੇ ਨਿਸ਼ਾਨ ਤੋਂ ਮੂਹਰੀ ਦੇ ਨਿਸ਼ਾਨ ਜਿਹੜੇ ਲਾ ਲੈਣੇ ਨੇ। ਅਤੇ ਜਦੋਂ ਆਪਾਂ ਜੇ ਜਿੱਥੇ ਆਪਾਂ ਝੋਲੀ ਰੱਖੀ ਹੈ, ਝੋਲੀ ਤੋਂ ਆਪਾਂ ਡੇਢ ਕੁ ਇੰਚ ਬਾਹਰ ਨੂੰ ਵਧਾ ਕੇ ਤਕੋਣ 'ਚ ਆਪਾਂ ਨੇ ਕੱਪੜਾ ਵੱਧ ਲੈ ਲੈਣਾ ਚੌਦਾਂ ਤੋਂ, ਐਵੇਂ ਆਪਣਾ ਫਿਰ ਸੋਲਾਂ 'ਚੋਂ ਨਿਕਲ ਜੂਗਾ। ਤਾਂ ਇਹਦੇ ਨਾਲ ਜੀ ਇੱਕ ਤਾਂ ਆਪਣੀ ਬੈਠਣ ਵੇਲੇ ਜਿਹੜੀ ਖਿੱਚ ਨਹੀਂ ਮਾਰਦਾ ਹੈਗਾ ਪਲਾਜੋ, ਦੂਸਰਾ ਵੀ ਆਪਣਾ ਕਈ ਵਾਰੀ ਪਲਾਜੋ ਟੈਟ ਹੋ ਜਾਂਦਾ ਤਾਂ ਉਹ ਨਹੀਂ ਹੋਊਗਾ, ਵੀ ਜਿਵੇਂ ਕਈ ਵਾਰੀ ਪੱਟਾਂ ਕੋਲੋਂ ਆਪਣਾ ਜ਼ਿਆਦਾ ਬੈਠਣ ਲੱਗੇ ਦਿੱਕਤ ਆਉਂਦੀ ਹੈ। ਮੂਹਰੀ ਕੋਲੇ ਇੰਚ ਕੁ ਆਪਾਂ ਸਿੱਧਾ ਨਿਸ਼ਾਨ ਲਾਵਾਂਗੇ, ਫਿਰ ਆਪਾਂ ਸ਼ੇਪਰ ਫੱਟੀ ਧਰ ਲੈਣੀ ਹੈ ਜੀ। ਉਹਦੇ ਨਾਲ ਆਪਾਂ ਨੇ ਮੂਹਰੀ ਵਾਲੇ ਨਿਸ਼ਾਨ ਨੂੰ ਮੂਹਰੀ ਵਾਲੇ ਨਿਸ਼ਾਨ ਨੂੰ ਝੋਲੀ ਤੱਕ ਇਹਨੂੰ ਸ਼ੇਪਰ ਫੱਟੀ ਨਾਲ ਮਿਲਾ ਦੇਣਾਗਾ। ਐਵੇਂ ਆਪਾਂ ਦੂਸਰੀ ਸਾਈਡ ਕਰਨਾ ਜੀ। ਇਹ ਨਿਸ਼ਾਨ ਨੂੰ ਵੀ ਆਪਾਂ ਸਾਢੇ ਨੌ ਦਾ ਨਿਸ਼ਾਨ ਆਪਾਂ ਨੇ ਇੱਧਰ ਲਾ ਲਿਆ ਸੀਗਾ, ਇਹਨੂੰ ਵੀ ਆਪਾਂ ਮੂਹਰੀ ਨਾਲ ਮਿਲਾ ਦੇਣਾਗਾ। ਇਸ ਤਰੀਕੇ ਨਾਲ ਜਿਹੜੀ ਆਪਣੀ ਪੈਂਟ ਪਲਾਜੋ ਦੀ ਜਿਹੜੀਆਂ ਨਿਸ਼ਾਨੀਆਂ ਲੱਗ ਗਈਆਂ, ਫਿਰ ਆਪਾਂ ਨੇ ਇਸ ਤੋਂ ਬਾਅਦ ਇਹ 'ਤੇ ਕਾਟ ਪਾ ਦੇਣੀ ਹੈਗੀ। ਦੋਨੋਂ ਸਾਈਡ ਤੋਂ ਜਿਹੜਾ ਪੈਂਟ ਪਲਾਜੋ ਹੁੰਦਾ ਗਾ ਉਹ ਇੱਕਸਾਰ ਕੱਟਿਆ ਜਾਂਦਾ ਗਾ, ਵੀ ਇਹ ਨਹੀਂ ਹੈਗਾ ਇੱਕ ਸਾਈਡ ਆਪਾਂ ਘੱਟ ਕਾਟ ਪਾਤੀ ਵੀ ਇੱਕ ਸਾਈਡ ਹੈ ਨਾ ਵੱਧ ਪਾਤੀ। ਇਸ ਲਈ ਮੂਹਰੀ ਆਪਾਂ ਨੇ ਸੈਂਟਰ 'ਚ ਰੱਖੀ ਹੈਗੀ। ਮੂਹਰੀ ਹਮੇਸ਼ਾ ਪਲਾਜੋ ਦੀ ਸੈਂਟਰ 'ਚ ਰੱਖੀ ਜਾਂਦੀ ਹੈ ਜੀ, ਕਦੇ ਵੀ ਇੱਕ ਸਾਈਡ 'ਤੇ ਮੂਹਰੀ ਨਹੀਂ ਰੱਖੀ ਜਾਂਦੀ। ਜਿਵੇਂ ਵੀ ਆਪਾਂ ਕਈ ਵਾਰੀ ਐਂ ਹੋ ਜਾਂਦਾ ਗਾ ਵੀ ਇੱਕ ਸਾਈਡ 'ਤੇ ਮੂਹਰੀ ਰੱਖ ਕੇ ਇੱਕ ਸਾਈਡ ਤੋਂ ਕਾਟ ਦੇ, ਦੋਨੋਂ ਸਾਈਡ ਤੋਂ ਕਾਟ ਪੈਂਦੀ ਹੈ ਜੀ। ਅਤੇ ਆਪਾਂ ਜੇਕਰ ਤੁਸੀਂ ਵੀ ਐਵੇਂ ਚਾਹੁੰਦੇ ਹੋ, ਤੁਹਾਡਾ ਲੱਕ ਕੋਲੋਂ ਵੀ ਪਤਲੇ ਹੋ ਤੁਸੀਂ, ਤਾਂ ਇੱਥੇ ਵੀ ਤੁਸੀਂ ਅੱਧਾ ਕੁ ਇੰਚ ਪੌਣਾ ਕੁ ਇੰਚ ਦੀ ਕਾਟ ਪਾ ਸਕਦੇ ਹੋ, ਨਹੀਂ ਕੋਈ ਲੋੜ ਨਹੀਂ ਹੈਗੀ। ਇਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ ਜੀ। ਅਤੇ ਉੱਪਰੋਂ ਆਪਾਂ ਨੇ ਲੈਣੀ ਹੈ ਜਿਹੜੀ ਝੋਲੀ ਵਾਲੀ ਸਾਈਡ ਅੰਦਰ ਨੂੰ ਪੌਣਾ ਕੁ ਇੰਚ ਡਾਊਨ ਕਰ ਦੇਣਾ ਗਾ ਝੋਲੀ ਵਾਲੀ ਸਾਈਡ ਤੋਂ। ਅਤੇ ਇਹ ਆਪਣੇ ਜੀ ਫਰੰਟ ਪੱਲੇ ਦੀ ਜਿਹੜੀ ਕਾਟ ਹੈ ਉਹ ਹੋ ਗਈ। ਅਤੇ ਇਹਨੂੰ ਆਪਾਂ ਇੱਥੋਂ ਪਲੇਟਾਂ ਪਾ ਦੇਣੀਆਂ ਨੇ ਜਿੰਨੀ ਬੈਲਟ ਰੱਖਣੀ ਹੈ, ਮਤਲਬ ਕਿ ਉਹਨਾਂ ਦੀ ਜਿਹੜੀ ਹਿੱਪ ਹੈ ਜੇ ਚਾਲੀ ਹੈਗੀ ਤਾਂ ਤਾਂ ਆਪਾਂ ਉਸ ਹਿਸਾਬ ਨਾਲ ਬੈਲਟ ਰੱਖ ਦੇਣੀ ਹੈ ਜੀ। ਇਹ ਦੇਖੋ, ਇਹਦੇ ਵਿੱਚ ਇੱਥੇ ਪਲੇਟ ਪਊਗੀ। ਹੁਣ ਆਪਾਂ ਦੂਸਰਾ ਜਿਹੜਾ ਪੱਲਾ ਗਾ, ਉਹਨੂੰ ਚੰਗੀ ਤਰ੍ਹਾਂ ਵਿਛਾ ਲੈਣਾ। ਵਿਛਾ ਕੇ ਜਿਹੜਾ ਆਪਣਾ ਫਰੰਟ ਪੱਲਾ ਗਾ, ਉਹਨੂੰ ਉੱਤੇ ਰੱਖ ਦਾਂਗੇ। ਉੱਤੇ ਆਪਾਂ ਪਹਿਲਾਂ ਜੀ ਜਿਹੜੀ ਸਾਈਡ ਵੀ ਆਪਣੇ ਪੋਕਟ ਆਉਂਦੇ ਹੁੰਦੇ ਨੇ ਝੋਲੀ ਤੋਂ ਉਲਟ ਸਾਈਡ, ਉਹ ਸਾਈਡ ਬਿਲਕੁਲ ਇਕਸਾਰ ਕਰਕੇ ਕੱਪੜੇ 'ਤੇ ਰੱਖ ਦਾਂਗੇ। ਪਹਿਲਾਂ ਆਪਾਂ ਉੱਧਰਲੀ ਸਾਈਡ ਦੀ ਕਾਟ ਪਾਉਣੀ ਹੈ, ਫਿਰ ਆਪਾਂ ਇੱਧਰਲੀ ਸਾਈਡ ਤੋਂ ਵੀ ਆਪਣੇ ਇੰਚੀ ਟੇਪ ਦੇ ਹਿਸਾਬ ਨਾਲ ਮਾਰਜਨ ਰੱਖਣਾ, ਜਿੰਨਾ ਵੀ ਆਪਾਂ ਦੋ ਪੱਲ ਦੋ ਇੰਚ ਪੱਲਾ ਵੱਧ ਰੱਖਦੇ ਹੁੰਦੇ ਆਂਗੇ ਚੌੜਾਈ 'ਚ, ਅਤੇ ਉਹ ਰੱਖਣਾ, ਅਤੇ ਲੰਬਾਈ 'ਚ ਕਿਵੇਂ ਰੱਖਣਾ ਤੁਹਾਨੂੰ ਇਹ ਵੀ ਅੱਗੇ ਅੱਗੇ ਮੈਂ ਦੱਸ ਰਹੀ ਆਂਗੀ। ਇਹ ਜਿਹੜੀ ਖਿੱਚ ਮਾਰਨ ਦੇ ਦੋ ਕਾਰਨ ਹੁੰਦੇ ਨੇ ਜੀ ਆਪਣੇ ਪਲਾਜੋ ਦੇ ਵਿੱਚ। ਇੱਕ ਤਾਂ ਹੁੰਦਾ ਵੀ ਆਪਾਂ ਸਹੀ ਤਰੀਕੇ ਨਾਲ ਜਿਹੜਾ ਪਿਛਲਾ ਪਲਾਜੋ ਦੀ, ਪੈਂਟ ਪਲਾਜੋ ਦੀ ਜਿਹੜੀ ਹੁੰਦੀ ਹੈ, ਜਿਹੜਾ ਬੈਕ ਪੱਲਾ ਗਾ, ਉਹ ਹਮੇਸ਼ਾ ਝੋਲੀ ਕੋਲੋਂ ਵਧਵਾਂ ਰੱਖਿਆ ਜਾਂਦਾ ਗਾ। ਉਹ ਜ਼ਰੂਰੀ ਹੈ ਜੀ, ਤਾਂ ਬੈਠਣ ਵੇਲੇ ਖਿੱਚ ਨਹੀਂ ਆਪਣੇ ਪੈਂਦੀ ਹੈਗੀ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ। ਅਤੇ ਆਪਾਂ ਇਸੇ ਤਰੀਕੇ ਨਾਲ ਜੀ ਦੋ ਦੋ ਇੰਚ ਦੀ ਪਹਿਲਾਂ ਵੀ ਆਪਣੀ ਜਿੱਥੇ ਝੋਲੀ ਵਾਲੀ ਸਿਲਾਈ ਲੱਗਦੀ ਹੁੰਦੀ ਹੈ ਜਿਹੜੀ, ਉੱਧਰਲੀ ਸਾਈਡ ਵਧਾ ਕੇ ਰੱਖਣਾ। ਇੱਥੋਂ ਆਪਾਂ ਸਵਾ ਦੋ ਲੈਣਾ ਗਾ। ਜਿਹੜਾ ਇਹ ਚੀਜ਼ ਹੈ ਜੀ, ਦੇਖੋ ਆਪਾਂ ਨੇ ਕੱਪੜਾ ਜਿਹੜਾ ਵੇਸਟ ਨਹੀਂ ਕੀਤਾ, ਉਹਦੇ ਵਿੱਚੋਂ ਜਿੱਥੋਂ ਵੀ ਆਪਣੇ ਪਲਾਜੋ ਦਾ ਕੋਈ ਰੁੱਖ ਨਹੀਂ ਹੈਗਾ ਇਹਦਾ, ਕਿਉਂਕਿ ਇਹਦੇ ਵਿੱਚ ਕਿਹੜਾ ਬੂਟੀਆਂ ਨੇ, ਆਪਾਂ ਨੇ ਇਹਨੂੰ ਰੱਖ ਲਿਆ। ਦੇਖੋ, ਇੱਥੋਂ ਮੈਂ ਮੂਹਰੀ ਕੋਲੋਂ ਦੋ ਇੰਚ ਦਾ ਲਾਇਆ ਗਾ ਅਤੇ ਇੱਥੋਂ ਵੀ ਦੋ ਇੰਚ ਦਾ ਲਾਇਆ ਜੀ। ਇੱਥੋਂ ਮੈਂ ਇੱਕ ਸੂਤ ਭਰ ਵਧਾਤਾ, ਇੱਥੋਂ ਵੀ ਮੈਂ ਸੂਤ ਭਰ ਵਧਾ ਕੇ ਇੱਥੇ ਲਾਤਾ ਨਿਸ਼ਾਨ। ਅਤੇ ਜਿੱਥੇ ਆਪਣੀ ਝੋਲੀ ਹੈਗੀ, ਉੱਥੇ ਆਪਾਂ ਸਵਾ ਦੋ ਇੰਚ ਵੱਧ ਰੱਖਾਂਗੇ। ਉਹਦਾ ਕਾਰਨ ਇਹ ਹੈ ਜੀ, ਕਿਉਂਕਿ ਨੀਚੋਂ ਨਹੀਂ ਜ਼ਿਆਦਾ ਖੁੱਲ੍ਹਾ ਹੋਣਾ ਚਾਹੀਦਾ ਪਲਾਜੋ, ਉੱਪਰੋਂ ਜਿੱਥੋਂ ਆਪਾਂ ਬੈਠਣ ਵੇਲੇ ਖਿੱਚ ਨਾ ਮਾਰਨ ਦਾ ਇਹੀ ਕਾਰਨ ਹੈ। ਆਪਾਂ ਆਪਾਂ ਨੂੰ ਕੋਈ ਦਿੱਕਤ ਨਹੀਂ, ਤੁਸੀਂ ਨੀਚੇ ਵੀ ਬੈਠ ਸਕਦੇ ਹੋ। ਪੈਂਟ ਪਲਾਜੋ ਪਾ ਕੇ ਆਪਾਂ ਕਈ ਵਾਰੀ ਨੀਚੇ ਨਹੀਂ ਬੈਠ ਸਕਦੇ ਹੈਗੇ, ਵੀ ਕੁਰਸੀ ਵਗੈਰਾ 'ਤੇ ਬੈਠਣਾ ਪੈਂਦਾ, ਕਿਉਂਕਿ ਇਹ ਖਿੱਚ ਪੈਣ ਲੱਗ ਜਾਂਦੀ ਹੈ ਇਸ ਨੂੰ ਫਿਰ। ਸਵਾ ਦੋ ਜੀ ਆਪਾਂ ਇੱਥੋਂ ਝੋਲੀ ਕੋਲੋਂ ਰੱਖਾਂਗੇ ਵਧਾ ਕੇ, ਅਤੇ ਉੱਪਰ ਨੂੰ ਜਿਹੜਾ ਆਪਾਂ ਰੱਖਣਾ ਗਾ ਢਾਈ ਇੰਚ ਤਾਂ ਆਪਾਂ ਲੰਬਾਈ 'ਚ ਵੱਧ ਰੱਖਣਾ ਗਾ ਆਪਣੇ ਫਰੰਟ ਪੱਲੇ ਤੋਂ। ਅਤੇ ਆਪਾਂ ਨੇ ਜਿਹੜਾ ਫਰੰਟ 'ਤੇ ਬੈਲਟ ਲੱਗੂਗੀ ਜੀ, ਇੱਕ ਇੰਚ ਦੀ ਆਪਣੀ ਬੈਲਟ ਹੋ ਗਈ ਹੈ ਨਾ, ਇੱਕ ਇੰਚ ਦਾ ਆਪਾਂ ਬੈਲਟ ਦਾ ਮਾਰਜਨ ਰੱਖਣਾ ਗਾ। ਅਤੇ ਇਸ ਤੋਂ ਬਾਅਦ ਆਪਾਂ ਨੇ ਜਿਹੜੀ ਉਹਦੇ ਵਿੱਚ ਲਾਸਟਿਕ ਪਾਵਾਂਗੇ, ਉਹਦੇ ਵਿੱਚ ਅੰਦਰ ਨੂੰ ਫੋਲਡ ਕਰਨ ਕਰਾਂਗੇ, ਉਹਦਾ ਮਾਰਜਨ ਰੱਖਣਾ ਗਾ। ਆਪਾਂ ਨੇ ਢਾਈ ਇੱਕ ਰੱਖ ਲਿਆ ਅਤੇ ਸਾਢੇ ਤਿੰਨ ਇੱਕ ਰੱਖ ਲਿਆ। ਦੋ ਇੱਥੇ ਆਪਾਂ ਡ ਵੀ ਦੋ ਤਰ੍ਹਾਂ ਦਾ ਮਾਰਜਨ ਰੱਖਾਂਗੇ ਝੋਲੀ ਵਾਲੀ ਸਾਈਡ।
ਜਿਹੜੀ ਹੋ ਗਈ ਜੀ ਆਪਣੀ ਪਾਕਟ ਵਾਲੀ ਸਾਈਡ ਹੁੰਦੀ ਹੈਗੀ, ਉਸ ਸਾਈਡ ਆਪਾਂ ਰੱਖਣਾ ਸਾਢੇ ਤਿੰਨ ਇੰਚ ਵੱਧ, ਕਿਉਂਕਿ ਉਸ ਆਪਣਾ ਪਲਾਜੋ ਝੋਲੀ ਵਾਲੇ ਸਾਈਡ ਤੋਂ ਵਧਮਾ ਹੁੰਦਾ ਗਾ ਅਤੇ ਪਾਕਟ ਵਾਲੀ ਸਾਈਡ ਤੋਂ ਦੂਸਰੇ ਪੱਲੇ ਦੇ ਬਰਾਬਰ ਦਾ ਹੁੰਦਾ ਗਾ। ਇਹਦੇ ਵਿੱਚ ਜੀ ਜਦੋਂ ਇਲਾਸਟਿਕ ਪੈ ਗਈ, ਬੈਲਟ ਲੱਗ ਗਈ, ਇਹਨੂੰ ਅੰਦਰ ਫੋਲਡ ਕਰਨਾ, ਕਿਉਂਕਿ ਬੈਲਟ ਤਾਂ ਉੱਪਰੋਂ ਜੜੀ ਜਾਂਦੀ ਹੈ, ਇਲਾਸਟਿਕ ਦੇ ਵਿੱਚ ਆਪਾਂ ਨੂੰ ਕੱਪੜਾ ਫੋਲਡ ਕਰਨਾ ਪੈਂਦਾ। ਇਸ ਲਈ ਆਪਾਂ ਇੱਧਰੋਂ ਸਾਢੇ ਤਿੰਨ ਰੱਖਿਆ ਜੀ, ਦੂਸਰੀ ਸਾਈਡ ਝੋਲੀ ਵਾਲੀ ਤੋਂ ਆਪਾਂ ਰੱਖਿਆ ਸਾਢੇ ਤਿੰਨ ਪਲੱਸ ਢਾਈ। ਅਤੇ ਹੁਣ ਨਿਸ਼ਾਨ ਜਿਹੜੇ ਆਪਾਂ ਨੇ ਲਾ ਲਏ ਨੇ ਜੀ। ਪਹਿਲਾਂ ਆਪਾਂ ਇੱਧਰਲੀ ਸਾਈਡ ਤੋਂ ਇਹਦੀ ਕਟਿੰਗ ਕਰਾਂਗੇ, ਜਿਹੜੀ ਆਪਣੀ ਪਾਕਟ ਵਾਲੀ ਸਾਈਡ ਹੁੰਦੀ ਹੈਗੀ। ਕਟਿੰਗ ਕਰਕੇ ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਨੇ ਪੱਲੇ ਨੂੰ ਇੱਧਰਲੀ ਸਾਈਡ ਕਿਵੇਂ ਕਰਨਾ ਗਾ। ਇਹ ਦੇਖੋ, ਆਪਾਂ ਨੇ ਇਹ ਕੱਟ ਕਰ ਲਿਆ ਜੀ। ਹੁਣ ਕੱਟ ਕਰਨ ਤੋਂ ਬਾਅਦ ਆਪਣੇ ਜਿਹੜੇ ਨਿਸ਼ਾਨ ਲੱਗੇ ਹੋਏ ਨੇ, ਇਹਨਾਂ 'ਤੇ ਆਪਾਂ ਬੋ ਹਲਕੇ ਦੇਣੇ ਹੱਥ ਨਾਲ ਚੱਕ ਕੇ ਨਿਸ਼ਾਨਾਂ 'ਤੇ ਪੱਲੇ ਨੂੰ ਕਰ ਲਾਂਗੇ, ਵੀ ਤਾਂ ਕਿ ਜਿਹੜੀ ਕਾਟ ਹੈ ਆਪਣੀ ਬਿਲਕੁਲ ਦੂਸਰੇ ਪੱਲੇ ਦੇ ਨਾਲ ਦੀ ਰਹੇ। ਤੁਸੀਂ ਹੁਣ ਦੇਖ ਸਕਦੇ ਹੋ, ਜਿਹੜੀ ਪਾਕਟ ਵਾਲੀ ਸਾਈਡ ਸੀ ਉਹ ਤਾਂ ਮੈਂ ਇਹ ਪਲਾਜੋ ਦੇ ਬਿਲਕੁਲ ਨਾਲ ਕੱਟ ਲਈ। ਹੁਣ ਆਪਾਂ ਨੇ ਜਿਹੜਾ ਦੋ ਇੰਚ ਦਾ ਮਾਰਜਨ ਰੱਖਿਆ ਸੀ, ਉੱਥੇ ਨਿਸ਼ਾਨਾਂ 'ਤੇ ਆਪਾਂ ਇਸ ਪੱਲੇ ਨੂੰ ਇੱਧਰਲੀ ਸਾਈਡ ਕਰ ਲਿਆ। ਹੁਣ ਹੁਣ ਆਪਾਂ ਇਹ ਕਾਟ ਪਾ ਦਾਂਗੇ। ਇਹਦੇ ਨਾਲ ਕੀ ਹੈ ਜੀ, ਆਪਣਾ ਪਲਾਜੋ ਬਿਲਕੁਲ ਪਰਫੈਕਟ ਤਰੀਕੇ ਨਾਲ ਕੱਟਿਆ ਜਾਊਗਾ। ਇਹ ਜਿਹੜੀਆਂ ਗੱਲਾਂ ਨੇ ਤੁਹਾਨੂੰ ਕਿਸੇ ਵੀ ਟੇਲਰ ਨੇ ਵੀ ਨਹੀਂ ਦੱਸਣੀਆਂ ਹੈਗੀਆਂ, ਕਿਉਂਕਿ ਇਹ ਟੇਲਰ ਦਾ ਤਰੀਕਾ ਜੀ ਕਟਿੰਗ ਕਰਨ ਦਾ। ਤਾਂ ਹੀ ਆਪਣੇ ਵੀ ਜਿਹੜਾ ਆਪਾਂ ਘਰ ਪਲਾਜੋ ਬਣਾ ਲੈਂਦੇ ਹਾਂ ਅਤੇ ਟੇਲਰ ਦੇ ਪਲਾਜੋ ਬਣਾਏ ਹੋਏ 'ਚ ਬਹੁਤ ਫਰਕ ਰਹਿ ਜਾਂਦਾ ਗਾ ਇਹ ਚੀਜ਼ਾਂ ਦਾ, ਕਿਉਂਕਿ ਟੇਲਰਾਂ ਦਾ ਨੁਕਤਾ ਜੀ ਇਹ। ਤੁਸੀਂ ਜ਼ਰੂਰ ਇਹ ਤਰੀਕਾ ਅਪਣਾ ਕੇ ਦੇਖਿਓ। ਇੱਕ ਜਗ੍ਹਾ 'ਤੇ ਕੈਮਰਾ ਰੱਖ ਕੇ ਵੀਡੀਓ ਮੈਂ ਇਸੇ ਲਈ ਨਹੀਂ ਬਣਾਈ ਹੈਗੀ ਤਾਂ ਕਿ ਤੁਹਾਨੂੰ ਵੀ ਕੈਮਰਾ ਘੁਮਾ ਕੇ ਦਿਖਾ ਸਕਾਂ ਵੀ ਇੱਥੋਂ ਆਪਾਂ ਨੇ ਕਿਵੇਂ ਕਿੰਨਾ ਰੱਖਿਆ ਗਾ। ਬਾਕੀ ਇਹ ਅੱਗੇ ਕਟਿੰਗ ਕਰਨ ਵੇਲੇ ਤੁਸੀਂ ਧਿਆਨ ਰੱਖਣਾ ਜੀ। ਪਲਾਜੋ ਦੀ ਕਟਿੰਗ ਹੈ ਜਿਹੜੀ ਸਲਵਾਰ ਤੋਂ ਵੀ ਸੌਖੀ ਆ, ਬਸ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਪੈਂਦਾ ਹੈਗਾ। ਇਹ ਦੇਖੋ ਜੀ, ਹੁਣ ਆਪਾਂ ਨੇ ਇੱਧਰਲੀ ਸਾਈਡ ਵੱਧ ਅਤੇ ਦੂਸਰੀ ਸਾਈਡ ਦੂਸਰੇ ਪੱਲੇ ਦੇ ਬਰਾਬਰ ਦੀ, ਮਤਲਬ ਕਿ ਜਦੋਂ ਉਹ 'ਤੇ ਬੈਲਟ ਲੱਗ ਗਈ ਤਾਂ ਉਹਨੇ ਪੱਲੇ ਨੇ ਬਰਾਬਰ ਹੋ ਜਾਣਾ, ਲਾਸਟਿਕ ਪੈ ਕੇ ਬੈਲਟ ਲੱਗ ਕੇ। ਇਸ ਤਰੀਕੇ ਨਾਲ ਤੁਸੀਂ ਪਲਾਜੋ ਦੀ ਕਟਿੰਗ ਕਰ ਸਕਦੇ ਹੋ, ਪਾਕਟ ਲਾ ਸਕਦੇ ਹੋ ਤੁਸੀਂ ਪਲਾਜੋ 'ਤੇ। ਕੋਈ ਡਿਜ਼ਾਈਨ ਵਗੈਰਾ ਬਣਾਉਣਾ ਹੋਵੇ, ਉਹਦੀ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ। ਇਹ ਸਿੰਪਲ ਪਲਾਜੋ ਦੀ ਕਟਿੰਗ ਹੈ ਜੀ, ਪੈਂਟ ਪਲਾਜੋ ਦੀ। ਇਹ ਫਰੰਟ ਤੇ ਬੈਕ ਪੱਲਾ ਨੇ ਜੀ।